ਹੈਲੋ ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਇੱਧਰ ਆਪਣਾ ਲਸਣਾਂ ਦੀ ਦੇਖੋ ਵਧੀਆ ਹੋਇਆ ਪਿਆ। ਇੱਧਰ ਆਪਣੀ ਸਰੋਂ ਸਰੋਂ ਨੂੰ ਸਰੋਂ ਨੂੰ ਫਲੀ ਤਾਂ ਬਹੁਤ ਲੱਗੀ ਹੋਈ ਆ ਜੀ, ਭਰੀ ਪਈ ਆ। ਜੇ ਰੱਬ ਨਾ ਮੀਂਹ ਮੂੰਹ ਪਾਵੇ ਨਾ ਸਿੱਟੇ, ਵਧੀਆ ਫਲ ਆ ਇੱਕ ਸਰੋਂ ਨੂੰ। ਦੇਖੋ ਫਿਰ ਵੱਢ ਕੇ ਪਤਾ ਲੱਗੂਗਾ। ਕੇਰਾਂ ਤਾਂ ਦੇਖੋ ਫਲੀਆਂ ਭਰੀਆਂ ਪਈਆਂ ਨੇ ਵਧੀਆ। ਇੱਧਰ ਸਿੰਗਰੇ ਮੂੰਗਰੇ। ਤੁਸੀਂ ਸਾਰਿਆਂ ਨੇ ਵੀਡੀਓ ਜ਼ਰੂਰ ਦੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਆਪਾਂ ਇਹ ਸਾਰੇ ਮੂੰਗਰੇ ਤੋੜ ਲੈਣੇ ਆ। ਹੁਣ ਤਾਂ ਜਾਂਦੀ ਵਾਰ ਦੇ ਨੇ ਜੀ, ਬਸ ਇੱਕ ਅੱਧੀ ਵਾਰ ਹੋਰ ਸਬਜ਼ੀ ਬਣ ਜੂਗੀ। ਹੁਣ ਤਾਂ ਇਹ ਮੁੱਕ ਚੱਲੇ, ਮੌਸਮ ਦੇ ਹਿਸਾਬ ਨਾਲ ਖਤਮ ਹੋ ਰਹੇ ਨੇ। ਇੱਧਰ ਆਪਾਂ ਨੇ ਆ ਭਰ ਲਈ ਬੋਟੀ ਜੀ ਤੋੜ ਕੇ। ਸਾਡੇ ਕੈਮਰਾਮੈਨ ਲੇਟ ਆਏ ਨੇ, ਮੈਂ ਪਹਿਲਾਂ ਵੀ ਤੋੜਨ ਲੱਗੀ ਹੋਈ ਸੀ, ਮੈਨੇ ਆ ਬੋਟੀ ਭਰ ਲਈ। ਇਸ ਤਰ੍ਹਾਂ ਆਪਾਂ ਸਾਰੇ ਸਿੰਗਰੇ ਮੂੰਗਰੇ ਤੋੜ ਲੈਂਦੇ ਹਾਂ। ਮੈਂ ਭੁੱਲ ਜਾਂਦੀ ਹਾਂ ਜੀ, ਸਿੰਗਰੇ ਕਹਿ ਦਿੰਦੀ ਹਾਂ ਮੂੰਗਰਿਆਂ ਦੀ ਜਗ੍ਹਾ ਤੇ। ਮੂੰਗਰੇ ਨੇ ਇਹ ਜਿਹੜੇ ਮੂਲੀਆਂ ਦੇ ਉੱਪਰ ਹੁੰਦੇ ਨੇ। ਲਓ ਜੀ, ਇੱਧਰ ਆਪਣੇ ਹੁਣ ਲੱਗ ਗਏ ਬੈਂਗਣ। ਇਹ ਪਹਿਲਾਂ ਸਿਆਲ 'ਚ ਤਾਂ ਬਹੁਤ ਲੱਗੇ ਨੇ, ਹੁਣ ਇਹਨਾਂ ਨੂੰ ਦੁਬਾਰੇ ਲੱਗ ਰਹੇ ਨੇ। ਦੇਖੋ ਕਿੰਨੇ ਸੋਹਣੇ ਪਏ ਨੇ ਕੱਚੇ ਕੱਚੇ। ਹੁਣ ਇਹ ਬੂਟਿਆਂ ਨੂੰ ਦੁਬਾਰੇ ਫਲ ਆ ਰਿਹਾ, ਫੁੱਲ ਆ ਰਹੇ ਨੇ। ਦੇਖੋ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਜੀ ਇਹਨਾਂ ਦੀ। ਕੁਛ ਬੂਟੇ ਆਪਾਂ ਜਿਹੜੇ ਸੁੱਕ ਗਏ ਤੇ ਵਿੱਚੋਂ ਪੱਟ ਤੇ ਕੁਛ ਰੱਖ ਲਏ ਇਹਨਾਂ ਨੂੰ ਦੁਬਾਰੇ। ਇੱਧਰ ਆਪਣਾ ਆੜੂ ਆ ਗਿਆ, ਇਹਨੂੰ ਵੀ ਦੇਖੋ ਆੜੂਆਂ ਨੂੰ ਵੀ ਲੱਗਣ ਲੱਗ ਗਏ ਛੋਟੇ ਛੋਟੇ ਆੜੂ। ਦੇਖੋ ਆ ਲੱਗ ਗਏ। ਆਹ ਦੇਖੋ ਜੀ, ਅੰਬ ਆਪਾਂ ਪਿਛਲੇ ਸਾਲ ਲੈਤਾ ਸੀ, ਛੋਟਾ ਜਿਹਾ ਲਾਇਆ ਸੀ, ਇਹਨੂੰ ਕਿੰਨਾ ਬੂਰ ਲੱਗ ਗਿਆ। ਦੇਖੋ ਕਿੱਡਾ ਕਿੱਡਾ ਬੂਰ ਆ ਗਿਆ ਇਹਨੂੰ। ਇਹ ਆਪਣਾ ਐਲੋਵੇਰਾ ਆ ਗਿਆ, ਕੁਮਾਰ। ਇਹਦੀ ਸਬਜ਼ੀ ਸਾਡੇ ਘੱਟ ਖਾਂਦੇ ਨੇ ਜੀ, ਉਹ ਸਬਜ਼ੀ ਇਹਦੀ ਬਹੁਤ ਲਾਹੇਵੰਦ ਹੁੰਦੀ ਹੈ, ਕਹਿੰਦੇ ਨੇ ਵਧੀਆ ਹੁੰਦੀ ਆ। ਫੇਸ ਫੂਸ ਤੇ ਲਾ ਲੈਂਦੇ ਨੇ ਤੇ ਵਾਲਾਂ ਬੂਲਾਂ ਨੂੰ ਲਾ ਲੈਂਦੇ ਨੇ। ਇੱਧਰ ਆਪਣਾ ਪੁਦੀਨਾ ਆ ਗਿਆ, ਪੁਦੀਨੇ ਦੀ ਚਟਣੀ ਕੁੱਟਿਆ ਕਰਾਂਗੇ ਹੁਣ ਸਿਆਲ ਗਰਮੀ ਗਰਮੀ ਵਧੀਆ ਹੁੰਦੀ ਹੈ ਜੀ, ਸਿਹਤ ਲਈ ਠੰਡੀ ਹੁੰਦੀ ਹੈ। khattimeethichutney ਹੁਣ ਆਪਾਂ ਕੁੱਟਿਆ ਕਰਾਂਗੇ ਗਰਮੀਆਂ 'ਚ। ਲਓ ਜੀ, ਆਪਾਂ ਨੇ ਪਿਆਜ਼ ਕੱਟ ਲਏ, ਆਹ ਸਿੰਗਰੇ ਮੂੰਗਰੇ ਤੇ ਆਹ ਧਨੀਆ, ਆਹ ਲਾਲ ਮਿਰਚ। ਮੂੰਗਰੇ ਨੂੰ ਆਪਾਂ ਕੱਟ ਕਰ ਲੈਂਦੇ ਹਾਂ, ਕੁਛ ਕੱਟ ਲਏ, ਜਿਹੜੇ ਰਹਿ ਗਏ ਉਹਨਾਂ ਨੂੰ ਕੱਟ ਲੈਂਦੇ ਹਾਂ। ਇੱਦਾਂ ਬਰੀਕ ਬਰੀਕ ਕੱਟ ਲਵਾਂਗੇ ਆਪਾਂ, ਤਾਂ ਜੋ ਆਪਾਂ ਨੂੰ ਕੁੱਟਣ 'ਚ ਆਸਾਨੀ ਹੋ ਜਾਵੇ। ਸਿੰਗਰੇ ਆਪਾਂ ਨੇ ਕੱਟੇ ਗਏ ਜੀ, ਹੁਣ ਆਪਾਂ ਪਿਆਜ਼ ਕੱਟ ਲੈਂਦੇ ਹਾਂ। ਪਿਆਜ਼ ਨੂੰ ਵੀ ਬਰੀਕ ਬਰੀਕ ਕੱਟਾਂਗੇ।
ਥੋੜ੍ਹਾ ਜਿਹਾ ਉਹ ਕਰਿਓ ਜੀ, ਇੱਧਰ ਮਸ਼ੀਨ ਚੱਲ ਰਹੀ ਹੈ ਲੱਕੜੀ ਵਾਲੀ, ਉਹਦੀ ਆਵਾਜ਼ ਆਉਂਦੀ ਹੈ ਵਿੱਚ। ਹੁਣ ਤਾਂ ਦੂਰ ਆ ਵੈਸੇ, ਪਰ ਵਿੱਚ ਖੜਕਾ ਸੁਣਦਾ। ਆਪਾਂ ਪਿਆਜ਼ਾਂ ਨੂੰ ਵੀ ਇੱਦਾਂ ਬਰੀਕ ਬਰੀਕ ਕੱਟ ਲੈਂਦੇ ਹਾਂ ਜੀ। ਉਨੇ ਹੀ ਆਪਣੇ ਮੂੰਗਰੇ ਨੇ, ਉਨੇ ਹੀ ਪਿਆਜ਼ ਨੇ। ਚਟਣੀ ਆਪਾਂ ਬਣਾਵਾਂਗੇ ਕੁੰਡੇ ਸੋਟੇ 'ਚ, ਜਿਹਦੇ ਲਈ ਆਪਾਂ ਨੇ ਮਿਰਚਾਂ ਲੈ ਲਈਆਂ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਨਮਕ ਐਡ ਕਰ ਲੈਂਦੇ ਹਾਂ, ਤਾਂ ਜੋ ਮਿਰਚਾਂ ਚੰਗੀ ਤਰ੍ਹਾਂ ਪੀਸੀਆਂ ਜਾਣ। ਬਿਨਾਂ ਨਮਕ ਤੋਂ ਨਹੀਂ ਕੁੱਟੀਆਂ ਜਾਂਦੀਆਂ ਜੀ, ਨਮਕ ਨਾਲ ਥੋੜ੍ਹੀਆਂ ਜਿਹੀਆਂ ਜਲਦੀ ਕੁੱਟੀਆਂ ਜਾਂਦੀਆਂ ਨੇ। ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ, ਕਿਉਂਕਿ ਕੁੰਡੇ ਸੋਟੇ ਦੀ ਚਟਣੀ ਬਹੁਤ ਵਧੀਆ ਲੱਗਦੀ ਹੈ ਜੀ। ਮਿਕਸੀ 'ਚ ਉਹ ਗੱਲ ਨਹੀਂ ਬਣਦੀ। ਕੁੱਟ ਤਾਂ ਲੈਂਦੇ ਹਾਂ ਆਪਾਂ, ਪਰ ਮਿਕਸੀ ਵਾਲੀ ਦੀ ਉਹ ਟੇਸਟ ਨਹੀਂ ਆਉਂਦਾ ਜਿਹੜਾ ਕੁੰਡੇ ਸੋਟੇ 'ਚ ਆਉਂਦਾ। ਲਓ ਜੀ, ਮਿਰਚਾਂ ਆਪਣੀਆਂ ਚੰਗੀ ਤਰ੍ਹਾਂ ਬਰੀਕ ਹੋ ਗਈਆਂ, ਦੇਖੋ। ਹੁਣ ਆਪਾਂ ਇਹਦੇ ਵਿੱਚ ਮੂੰਗਰੇ ਐਡ ਕਰ ਲੈਂਦੇ ਹਾਂ। ਮੂੰਗਰਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਬਹੁਤ ਟੇਸਟੀ ਬਣਦੀ ਹੈ ਜੀ ਮੂੰਗਰਿਆਂ ਦੀ ਚਟਣੀ। ਇੱਦਾਂ ਹੀ ਆਪਾਂ ਕੁੱਟ ਕੇ ਇਹਨਾਂ ਨੂੰ ਬਰੀਕ ਕਰ ਲੈਂਦੇ ਹਾਂ। ਲਓ ਜੀ, ਮੂੰਗਰੇ ਆਪਣੇ ਬਰੀਕ ਹੋ ਗਏ, ਦੇਖੋ। ਇੱਦਾਂ ਘੋਟਣਾ ਫਿਰ ਫਿਰ ਆਪਾਂ ਹੋਰ ਬਰੀਕ ਕਰ ਲੈਂਦੇ ਹਾਂ। ਲਓ ਜੀ, ਮੂੰਗਰੇ ਆਪਣੇ ਚੰਗੀ ਤਰ੍ਹਾਂ ਬਰੀਕ ਹੋ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਵਾਂਗੇ।
ਬੋਲ। ਲਓ ਜੀ, ਪਿਆਜ਼ ਵੀ ਆਪਣੇ ਬਰੀਕ ਹੋ ਗਏ, ਪਰ ਆਪਾਂ ਇਹਨਾਂ ਨੂੰ ਥੋ ਹੋਰ ਕੁੱਟਾਂਗੇ। ਥੋੜ੍ਹੇ ਜਿਹੇ ਦੜਦੜੇ ਹੋਏ ਨੇ ਹਜੇ। ਦੋ ਚਾਰ ਮਿੰਟਾਂ ਲਈ ਆਪਾਂ ਹੋਰ ਇਹਨਾਂ ਨੂੰ ਬਰੀਕ ਕਰਾਂਗੇ। ਮਿਹਨਤ ਤਾਂ ਆਉਂਦੀ ਆ ਬਹੁਤ ਹੀ, ਪਰ ਟੇਸਟੀ ਵੀ ਬਹੁਤ ਲੱਗਦੀ ਆ ਕੁੰਡੇ ਦੀ ਚਟਣੀ। ਲਓ ਜੀ, ਚਟਣੀ ਆਪਣੀ ਬਰੀਕ ਹੋ ਗਈ, ਦੇਖੋ ਬਿਲਕੁਲ ਬਰੀਕ ਹੋ ਗਈ। ਹੁਣ ਇਹਦੇ ਵਿੱਚ ਆਪਾਂ ਧਨੀਆ ਐਡ ਕਰ ਲੈਂਦੇ ਹਾਂ ਥੋੜਾ। ਪਹਿਲਾਂ ਆਪਾਂ ਨੇ ਨਮਕ ਥੋੜਾ ਪਾਇਆ ਸੀ, ਥੋੜਾ ਜਿਹਾ ਨਮਕ ਆਪਾਂ ਹੋਰ ਪਾ ਲੈਂਦੇ ਹਾਂ। ਆਪਾਂ ਪੀਸੀ ਹੋਈ ਮਿਰਚ ਪਾ ਲੈਂਦੇ ਹਾਂ, ਪੀਸ ਲੈਂਦੇ ਹਾਂ। ਧਨੀਏ ਨੂੰ ਵੀ ਆਪਾਂ ਬਰੀਕ ਕਰ ਲੈਂਦੇ ਹਾਂ। ਲਓ ਜੀ, ਧਨੀਆ ਵੀ ਆਪਣਾ ਮਿਕਸ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਖੱਟਾ ਵੀ ਚਾਹੀਦਾ, ਹੁਣ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ ਪਾ ਲੈਂਦੇ ਹਾਂ। ਜੇ ਆਮਚੂਰ ਪਾਊਡਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਨਿੰਬੂ ਪਾ ਲਿਓ, ਆਪਣੇ ਕੋਲ ਪਿਆ, ਆਪਾਂ ਥੋੜਾ ਜਿਹਾ ਆਮਚੂਰ ਪਾਊਡਰ ਐਡ ਕਰ ਦਿੰਦੇ ਹਾਂ। ਇਹਦੇ ਨਾਲ ਚਟਣੀ ਦਾ ਟੇਸਟ ਹੋਰ ਵੱਧ ਜੂਗਾ। ਲਓ ਜੀ, ਚਟਣੀ ਆਪਣੀ ਬਣ ਗਈ। ਹੁਣ ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਬਾਟੀ ਕਹਿੰਦੇ ਨੇ ਜੀ, ਬਾਟੀ ਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਚਟਣੀ ਆਪਣੀ ਬਣ ਗਈ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।